ਸਮਝਦਾਰੀ ਕੀ ਹੈ? ਸਮਝਦਾਰੀ ਉਹ ਹੈ ਜੋ ਸਹੀ ਸਮੇਂ ਤੇ ਸਹੀ ਥਾਂ ਤੇ ਦਿਖਾਈ ਜਾਏ। ਦਾਦ ਦੇਣੀ ਬਣਦੀ ਇਸ 12 ਸਾਲ ਦੇ ਬੱਚੇ ਦੀ, ਜਿਸ ਨੇ ਸਹੀ ਸਮੇਂ ਤੇ ਸਮਝਦਾਰੀ ਦਿਖਾਉਂਦੇ ਹੋਏ ਆਪਣੀ ਤੇ ਆਪਣੇ ਘਰਦਿਆਂ ਦੀ ਜਾਨ ਬਚਾ ਲਈ ਹੈ। ਤੁਸੀਂ ਵੀਡੀਓ 'ਚ ਦੇਖੋਗੇ ਕਿ 12 ਸਾਲ ਦਾ ਬੱਚਾ ਮੋਬਾਈਲ ਦੇ ਵਿੱਚ ਗੇਮ ਖੇਡ ਰਿਹਾ ਹੈ ਤੇ ਜਿਵੇਂ ਹੀ ਉਸਦੀ ਨਜ਼ਰ ਚੀਤੇ ਦੇ ਉੱਤੇ ਪੈਂਦੀ ਹੈ ਤਾਂ ਉਹ ਚੁੱਪਕੇ ਜੇ ਉੱਠਦਾ ਹੈ ਤੇ ਦਰਵਾਜ਼ਾ ਬੰਦ ਕਰਕੇ ਕੁੰਡੀ ਲਗਾ ਕੇ ਬਾਹਰ ਚਲਾ ਜਾਂਦਾ ਹੈ। ਜੇਕਰ ਇਹ ਇਦਾਂ ਨਾ ਕਰਦਾ ਤਾਂ ਹੋ ਸਕਦਾ ਬੜਾ ਹਾਦਸਾ ਹੋ ਸਕਦਾ ਸੀ। ਉਮਰ ਭਾਵੇਂ ਬੱਚੇ ਦੀ 12 ਸਾਲ ਹੈ, ਪਰ ਦਿਮਾਗ 21 ਸਾਲ ਤੋਂ ਵੀ ਵੱਧ ਤੇਜ਼ ਚੱਲਦਾ ਹੈ। ਦੇਖੋ ਕਿਵੇਂ ਸਮਝਦਾਰੀ ਦਿਖਾਉਂਦੇ ਹੋਏ ਇਸ ਲੜਕੇ ਨੇ ਆਪਣੀ ਤੇ ਆਪਣੇ ਆਸ-ਪਾਸ ਰਹਿੰਦੇ ਲੋਕਾਂ ਦੀ ਜਾਨ ਬਚਾ ਲਈ ਹੈ। ਇਸ ਲੜਕੇ ਨੂੰ ਚੀਤਾ ਦੇਖ ਕੇ ਬਿਲਕੁਲ ਡਰ ਨਹੀਂ ਲੱਗਿਆ। ਅੱਜ ਦੇ ਬੱਚੇ ਜਿੱਥੇ ਕੁੱਤਾ ਵੇਖ ਕੇ ਡਰ ਜਾਂਦੇ ਨੇ, ਇਸ ਬੱਚੇ ਨੇ ਸਮਝਦਾਰੀ ਦਿਖਾਉਂਦੇ ਹੋਏ ਚੀਤੇ ਦੀ ਚਲਾਕੀ ਨੂੰ ਵੀ ਮਾਤ ਪਾ ਦਿੱਤੀ ਹੈ। ਜੇਕਰ ਇਹ ਬੱਚਾ ਇਸ ਤਰ੍ਹਾਂ ਨਾ ਕਰਦਾ ਤਾਂ ਹੋ ਸਕਦਾ ਵੱਡਾ ਹਾਦਸਾ ਹੋ ਸਕਦਾ ਸੀ। ਤੁਸੀਂ ਦੇਖੋਗੇ ਅਸੀਂ ਕਿਸੇ ਵੱਡੇ ਜਾਨਵਰ ਨੂੰ ਦੇਖ ਕੇ ਘਬਰਾ ਜਾਂਦੇ ਹਾਂ, ਪਰ ਇਸ ਬੱਚੇ ਨੇ ਬਿਲਕੁਲ ਵੀ ਘਬਰਾਹਟ ਨਹੀਂ ਦਿਖਾਈ। ਸਮਝਦਾਰੀ ਦਿਖਾਉਂਦੇ ਹੋਏ ਇਹ ਕਮਰੇ ਤੋਂ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਦਰਵਾਜ਼ੇ ਦੀ ਕੁੰਡੀ ਲਗਾ ਦਿੱਤੀ ਹੈ। ਸਮਝਦਾਰੀ ਕੀ ਹੈ? ਸਮਝਦਾਰੀ ਉਹ ਹੈ ਜੋ ਸਹੀ ਸਮੇਂ ਤੇ ਸਹੀ ਥਾਂ ਤੇ ਦਿਖਾਈ ਜਾਏ। ਦਾਦ ਦੇਣੀ ਬਣਦੀ ਇਸ 12 ਸਾਲ ਦੇ ਬੱਚੇ ਦੀ, ਜਿਸ ਨੇ ਸਹੀ ਸਮੇਂ ਤੇ ਸਮਝਦਾਰੀ ਦਿਖਾਉਂਦੇ ਹੋਏ ਆਪਣੀ ਤੇ ਆਪਣੇ ਘਰਦਿਆਂ ਦੀ ਜਾਨ ਬਚਾ ਲਈ ਹੈ। ਤੁਸੀਂ ਵੀਡੀਓ 'ਚ ਦੇਖੋਗੇ ਕਿ 12 ਸਾਲ ਦਾ ਬੱਚਾ ਮੋਬਾਈਲ ਦੇ ਵਿੱਚ ਗੇਮ ਖੇਡ ਰਿਹਾ ਹੈ ਤੇ ਜਿਵੇਂ ਹੀ ਉਸਦੀ ਨਜ਼ਰ ਚੀਤੇ ਦੇ ਉੱਤੇ ਪੈਂਦੀ ਹੈ ਤਾਂ ਉਹ ਚੁੱਪਕੇ ਜੇ ਉੱਠਦਾ ਹੈ ਤੇ ਦਰਵਾਜ਼ਾ ਬੰਦ ਕਰਕੇ ਕੁੰਡੀ ਲਗਾ ਕੇ ਬਾਹਰ ਚਲਾ ਜਾਂਦਾ ਹੈ। ਜੇਕਰ ਇਹ ਇਦਾਂ ਨਾ ਕਰਦਾ ਤਾਂ ਹੋ ਸਕਦਾ ਬੜਾ ਹਾਦਸਾ ਹੋ ਸਕਦਾ ਸੀ। ਉਮਰ ਭਾਵੇਂ ਬੱਚੇ ਦੀ 12 ਸਾਲ ਹੈ, ਪਰ ਦਿਮਾਗ 21 ਸਾਲ ਤੋਂ ਵੀ ਵੱਧ ਤੇਜ਼ ਚੱਲਦਾ ਹੈ। ਦੇਖੋ ਕਿਵੇਂ ਸਮਝਦਾਰੀ ਦਿਖਾਉਂਦੇ ਹੋਏ ਇਸ ਲੜਕੇ ਨੇ ਆਪਣੀ ਤੇ ਆਪਣੇ ਆਸ-ਪਾਸ ਰਹਿੰਦੇ ਲੋਕਾਂ ਦੀ ਜਾਨ ਬਚਾ ਲਈ ਹੈ। ਇਸ ਲੜਕੇ ਨੂੰ ਚੀਤਾ ਦੇਖ ਕੇ ਬਿਲਕੁਲ ਡਰ ਨਹੀਂ ਲੱਗਿਆ। ਅੱਜ ਦੇ ਬੱਚੇ ਜਿੱਥੇ ਕੁੱਤਾ ਵੇਖ ਕੇ ਡਰ ਜਾਂਦੇ ਨੇ, ਇਸ ਬੱਚੇ ਨੇ ਸਮਝਦਾਰੀ ਦਿਖਾਉਂਦੇ ਹੋਏ ਚੀਤੇ ਦੀ ਚਲਾਕੀ ਨੂੰ ਵੀ ਮਾਤ ਪਾ ਦਿੱਤੀ ਹੈ। ਜੇਕਰ ਇਹ ਬੱਚਾ ਇਸ ਤਰ੍ਹਾਂ ਨਾ ਕਰਦਾ ਤਾਂ ਹੋ ਸਕਦਾ ਵੱਡਾ ਹਾਦਸਾ ਹੋ ਸਕਦਾ ਸੀ। ਤੁਸੀਂ ਦੇਖੋਗੇ ਅਸੀਂ ਕਿਸੇ ਵੱਡੇ ਜਾਨਵਰ ਨੂੰ ਦੇਖ ਕੇ ਘਬਰਾ ਜਾਂਦੇ ਹਾਂ, ਪਰ ਇਸ ਬੱਚੇ ਨੇ ਬਿਲਕੁਲ ਵੀ ਘਬਰਾਹਟ ਨਹੀਂ ਦਿਖਾਈ। ਸਮਝਦਾਰੀ ਦਿਖਾਉਂਦੇ ਹੋਏ ਇਹ ਕਮਰੇ ਤੋਂ ਬਾਹਰ ਚਲਾ ਗਿਆ ਤੇ ਬਾਹਰ ਜਾ ਕੇ ਦਰਵਾਜ਼ੇ ਦੀ ਕੁੰਡੀ ਲਗਾ ਦਿੱਤੀ ਹੈ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.